ਸੱਸ ਨੀ ਦਿਖਾਉਂਦੀ ਜਦੋਂ ਮਾਂ ਬਣ ਕੇ, ਗੱਲ ਜ਼ਿਆਦਾ ਵਧ ਜਾਂਦੀ ਤਾਂ ਕਰਕੇ, ਨੂੰਹ ਕੋਲੋਂ ਫਿਰੇ ਚੀਜ਼ਾਂ ਸਾਂਭ ਸਾਂਭ ਰੱਖਦੀ, ਸਾਲਾਂ ਬਾਅਦ ਘਰ ਆਈ ਨੂੰ ਵੀ ਫਿਰੇ ਚੋਰ ਦੱਸਦੀ। ਚਾਰ ਭੈਣ ਭਾਈਆਂ ਵਿੱਚ ਹੁਣ ਕਿਉਂ ਧਰਤੀ 'ਚ ਜਾਵੇਂ ਧੱਸਦੀ, ਚੰਗਾ ਹੁੰਦਾ ਜੇ ਜ਼ਬਾਨ 'ਤੇ ਲਗਾਮ ਕੱਸਦੀ। 2020 ਦੇ ਵਿੱਚ ਜੇ ਆਹ 9 ਵਜੇ ਵਾਲਾ ਨਾ ਤੂੰ ਟਿਊਸ਼ਨ ਰੱਖਦੀ, ਸਹੁੰ ਰੱਬ ਦੀ ਤੈਨੂੰ ਸਿਰ ਮੱਥੇ ਨਹੀਂ ਦਿਲ 'ਚ ਰੱਖਦੀ। ਦਿਲਾਂ ਵਿੱਚ ਹੋਵੇ ਪਿਆਰ ਤਾਂ ਰਿਸ਼ਤੇ ਨਿਭਾਉਣੇ ਨਹੀਂ ਪੈਂਦੇ, ਨਿਭ ਜਾਂਦੇ ਨੇ। ਜਦੋਂ ਬਾਹਰ ਵਾਲੇ ਫਾਇਦਾ ਚੁੱਕਣਾ ਚਾਹੁੰਦੇ ਹੋਣ ਤਾਂ ਉਹ ਸੱਚ ਬੋਲਣ ਵਾਲੇ 'ਤੇ ਅਕਸਰ ਖਿਝ ਹੀ ਜਾਂਦੇ ਨੇ। ਕਹਿੰਦੇ ਇਹਨੇ ਹੁਣ ਉਹ ਹੋਣ ਨਹੀਂ ਦੇਣਾ ਜੋ ਆਪਾਂ ਚਾਹੁੰਦੇ, ਤਾਂ ਹੀ ਇਹ 9 ਵਜੇ ਵਾਲੀ ਚਾਹ 'ਤੇ ਗਿੱਝ ਹੀ ਜਾਂਦੇ ਨੇ। ਬੇਗਾਨੀ ਧੀ ਕਿੰਨੀ ਵੀ ਚੰਗੀ ਬਣ ਜੇ, ਉਹਦੇ ਖਿਲਾਫ ਨਵੀਆਂ ਨਵੀਆਂ ਸਕੀਮਾਂ ਘੜਨ ਲਈ ਸਭ ਹੋ ਇਕੱਠੇ ਜਾਂਦੇ ਨੇ। ਸ਼ਰੀਕ ਸਿਹਰੇ ਬੰਨ੍ਹ ਕੇ ਢੁਕਦਾ ਨਹੀਂ ਬਸ, ਹੱਦਾਂ ਤਾਂ ਸਭ ਟੱਪ ਜਾਂਦੇ ਨੇ। ਲਾ ਕੇ ਸਕੀਮਾਂ ਘਰ ਵਿੱਚ ਪਾੜ ਪਾਉਂਦੇ, ਬੇਅਕਲਾਂ ਦੇ ਘਰਾਂ ਨੂੰ ਕਰ ਬਰਬਾਦ ਜਾਂਦੇ ਨੇ। ਜਿਨ੍ਹਾਂ ਦਾ ਘਰ ਵਿੱਚ ਹੱਕ ਹੁੰਦਾ, ਉਹਨਾਂ ਨੂੰ ਘਰੋਂ ਕਢਵਾ ਆਪਣਾ ਹੱਕ ਜਮਾ ਜਾਂਦੇ ਨੇ। ਪਤਾ ਨਹੀਂ ਕਦੋਂ ਡੁੱਲ੍ਹਣਾ ਸੰਦੀਪ, ਲੋਕ ਪਾਪ ਵਾਲਾ ਘੜ੍ਹਾ ਭਰੀ ਜਾਂਦੇ ਨੇ। ਪਹਿਲਾਂ ਵਾਲੀਆਂ ਤਾਂ ਮੁੜ ਮੁੜ ਝੋਲੀ ਪੈ ਗਈਆਂ, ਹੁਣ ਨਵੀਆਂ ਤਿਆਰ ਕਰੀ ਜਾਂਦੇ ਨੇ। ਪਹਿਲਾਂ ਵਾਲੀਆਂ ਤਾਂ ਮੁੜ ਮੁੜ ਝੋਲੀ ਪੈ ਗਈਆਂ, ਹੁਣ ਨਵੀਆਂ ਤਿਆਰ ਕਰੀ ਜਾਂਦੇ ਨੇ।